ਅੱਜ ਲੋਹੜੀ ਦੇ ਮੌਕੇ ਤੇ ਪਿੰਡ ਸਮਾਉਂ ਵਿੱਚ ਅ, ਇੱਥੋਂ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਇੱਥੋਂ ਦੀ ਇੱਕ ਲੋਕਲ ਸੰਸਥਾ ਭਾਈ ਘਨੱਈਆ ਸੇਵਾ ਸੰਮਤੀ ਸਮਾਉਂ ਮਾਨਸਾ ਦੇ ਮੈਂਬਰਾਂ ਵੱਲੋਂ ਇੱਥੋਂ ਦੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਹੈ। ਲੋਹੜੀ ਤੇ ਇਹ ਬੱਚਿਆਂ ਲਈ ਬਹੁਤ ਵਧੀਆ ਇੱਕ ਤੋਹਫਾ ਸੀ।
ਨੇ ਸਾਨੂੰ copy, eraser, sharpener, colour, pencil, pin ਦਿੱਤੇ ਹਨ ਕੰਮ ਕਰਨ ਲਈ।
ਕਿੰਨਾ ਅੱਜ ਤੈਨੂੰ ਕੀ ਮਿਲਿਆ?
ਮੈਨੂੰ ਭਾਈ ਘਨੱਈਆ ਵੱਲੋਂ ਪੈਨਸਲ, ਇਰੇਜ਼ਰ, ਸ਼ਾਰਪਨਰ ਅਤੇ ਕਾਪੀ ਮਿਲੀ ਹੈ। ਮੈਂ ਇਸ ਤੇ ਲਿਖ ਕੇ ਮੈਂ ਬਹੁਤ।
ਮੈਡਮ, ਅੱਜ ਕੀ ਪ੍ਰੋਗਰਾਮ ਸੀ ਜੀ ਸਕੂਲ ਦੇ ਵਿੱਚ?
ਅੱਜ ਜੀ ਭਾਈ ਘਨੱਈਆ ਸੰਮਤੀ ਵੱਲੋਂ, ਸਮਾਉਂ ਵੱਲੋਂ ਜੀ ਸਾਡੇ ਸਕੂਲ ਦੇ ਬੱਚਿਆਂ ਨੂੰ ਕਾਪੀਆਂ, ਪੈਨਸਲਾਂ, ਸ਼ਾਰਪਨਰ, ਰੇਜ਼ਰ ਤੇ ਕਲਰ ਵੰਡੇ ਗਏ। ਇਹ ਬਹੁਤ ਚੰਗਾ ਲੱਗਿਆ। ਇਸ ਸੰਸਥਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਸਾਡੇ ਬੱਚਿਆਂ ਲਈ ਇੰਨਾ ਸੋਚਿਆ।
ਕਨ੍ਹਈਆ ਕਮੇਟੀ ਵੀ ਜੋ ਵੀ ਸੰਮਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੋਰ ਵੀ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਜੇ ਹੋਰ ਵੀ ਸੰਸਥਾਵਾਂ ਇਹਨਾਂ ਬੱਚਿਆਂ ਵੱਲ ਦੇਖਣ ਅਤੇ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ, ਤਾਂ ਜੋ ਬੱਚੇ ਇਹ ਬਹੁਤ ਵੱਡੇ ਸਕੂਲਾਂ ਦੇ ਵਿੱਚ ਆਪਣੇ ਕੰਮ ਕਾਜ ਨੂੰ ਅੱਗੇ।
ਸਾਡੀ ਸੰਸਥਾ ਦੇ ਕਈ ਮੈਂਬਰ ਇਸ ਸਕੂਲ ਵਿੱਚੋਂ ਪੜ੍ਹੇ ਹੋਏ ਹਨ, ਜਿਵੇਂ ਕਿ ਅ, ਸਰਦਾਰ ਬਹਾਦਰ ਸਿੰਘ ਜੀ, ਰਿਟਾਇਰ ਬੈਂਕ ਮੈਨੇਜਰ, ਅਤੇ ਸਰਦਾਰ ਸੁਖਪਾਲ ਸਿੰਘ ਜੀ, ਰਿਟਾਇਰ ਪੁਲਿਸ ਮੁਲਾਜ਼ਮ, ਅਤੇ ਸਾਡੇ ਸੁਖਵਿੰਦਰ ਸਿੰਘ ਜੀ, ਰਿਟਾਇਰ ਮਾਸਟਰ, ਅਤੇ ਡਿੰਪਲ ਅ, ਸਿੰਘ, ਉਹ ਵੀ ਰਾਗੀ ਨੇਗੇ। ਅਤੇ ਨਾ ਇਸ ਮੌਕੇ ਤੇ ਹਾਜ਼ਰ ਸਨ ਸਾਰੇ ਮੈਂਬਰਾਂ ਦੇ ਨਾਲ ਜਸਵੀਰ ਸਿੰਘ ਜੀ, ਸਰਦਾਰ ਚੇਤਨ ਸਿੰਘ ਜੀ ਸਮਾਉਂ, ਸਾਬਕਾ ਐਮ ਐਲ ਏ ਉਹਨਾਂ ਦੇ ਬੇਟਾ, ਅਤੇ Karmjeet kaur Samaon, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ, ਅਤੇ ਅ, ਸਰਦਾਰ ਗੁਰਮੇਜ ਸਿੰਘ ਜੀ ਗ- ਗੇਜਾ, ਉਹ ਵੀ ਹਾਜ਼ਰ ਸਨ ਇਸ ਮੌਕੇ ਤੇ। ਅਤੇ ਹੋਰ ਸੰਸਥਾਵਾਂ ਨੂੰ ਵੀ ਇਹ ਉਪਰਾਲੇ ਕਰਨੇ ਚਾਹੀਦੇ ਹਨ ਕਿ ਆਪਣੇ ਸਕੂਲ ਜੋ ਪਿੰਡ ਦੇ ਨੇ ਉਹ ਵਧੀਆ ਬਣਾਉਣ ਅਤੇ ਉਹਨਾਂ ਵੱਲ ਥੋੜ੍ਹਾ ਜਿਹਾ ਜਿਹੜਾ ਹੈਗਾ ਧਿਆਨ ਉਹ ਦੇਣਾ ਚਾਹੀਦਾ ਹੈ।